ਮਨਪ੍ਰੀਤ ਇਯਾਲੀ ਨੂੰ ਲੈ ਕੇ ਚਰਚਾਵਾਂ ਦੁਬਾਰਾ ਤੇਜ਼ ਹੋ ਗਈਆਂ ਨੇ। ਆਖਿਰ ਕਿਉਂ ਮਨਪ੍ਰੀਤ ਇਯਾਲੀ ਦਾ ਨਾਮ ਪਰਉਪਕਾਰ ਸਿੰਘ ਘੁੰਮਣ ਲੈ ਰਹੇ ਨੇ? ਲੁਧਿਆਣਾ ਵੈਸਟ ਜ਼ਿਮਨੀ ਚੋਣ ਦਾ ਮਾਹੌਲ ਹੈ ਔਰ ਇਸ ਮਾਹੌਲ ਦੇ ਵਿੱਚ ਚਰਚਾਵਾਂ ਤੀਵਰ ਹੁੰਦੀਆਂ ਜਾ ਰਹੀਆਂ ਨੇ। ਖਾਸ ਤੌਰ ਦੇ ਉੱਤੇ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਪਰਉਪਕਾਰ ਸਿੰਘ ਘੁੰਮਣ ਨੇ ਮਨਪ੍ਰੀਤ ਇਯਾਲੀ ਦਾ ਨਾਮ ਲੈ ਲਿਆ। ਜਦੋਂ ਪੁੱਛਿਆ ਗਿਆ ਕਿ ਕੀ ਤੁਹਾਡੀ ਗੱਲ ਹੋਈ ਸੀ ਮਨਪ੍ਰੀਤ ਇਯਾਲੀ ਨਾਲ, ਉਹਨਾਂ ਨੇ ਜ਼ਿਕਰ ਜ਼ਰੂਰ ਕੀਤਾ ਕਿ ਇੱਕ ਵਾਰ ਫੋਨ ਤੇ ਗੱਲ ਹੋਈ ਹੈ, ਪਰ ਨਾਲੋਂ ਨਾਲ ਇੱਕ ਅੰਦਰਲਾ ਗੁੱਝਾ ਭੇਤ ਖੋਲ ਦਿੱਤਾ। ਪਰਉਪਕਾਰ ਘੁੰਮਣ ਸਾਫ਼ ਦਾਅਵਾ ਕਰਦੇ ਨੇ ਕਿ ਉਹਨਾਂ ਦੇ ਸੂਤਰਾਂ ਦੇ ਹਵਾਲੇ ਤੋਂ ਮਨਪ੍ਰੀਤ ਇਯਾਲੀ ਬੀਜੇਪੀ ਦੇ ਸੰਪਰਕ ਵਿੱਚ ਨੇ। ਮਨਪ੍ਰੀਤ ਇਯਾਲੀ ਉੱਤੇ ਬੀਜੇਪੀ ਦੇ ਨਾਲ ਸੰਪਰਕ ਰੱਖਣ ਤੱਕ ਦੀਆਂ ਗੱਲਾਂ ਜਿਹੜੀਆਂ ਨੇ ਉਹ ਪਰਉਪਕਾਰ ਸਿੰਘ ਘੁੰਮਣ ਕਹਿ ਰਹੇ ਨੇ। ਹਾਲਾਂਕਿ ਮਨਪ੍ਰੀਤ ਇਯਾਲੀ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਨੇ, ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਾਰੀ ਹੁਕਮ ਨੂੰ ਪੁਗਾ ਰਹੇ ਨੇ ਔਰ ਉਸ ਹੁਕਮ ਦੀ ਪਾਲਣਾ ਕਰਦਿਆਂ ਹੋਇਆਂ ਪੰਜ ਮੈਂਬਰੀ ਕਮੇਟੀ ਵੱਲੋਂ ਭਰਤੀ ਮੁਹਿੰਮ ਜਿਹੜੀ ਆ ਉਹ ਉਲੀਕੀ ਗਈ ਹੈ। ਪਰ ਮਨਪ੍ਰੀਤ ਇਯਾਲੀ ਦੇ ਉੱਤੇ ਵੱਡਾ ਇਲਜ਼ਾਮ ਔਰ ਨਾਲ ਹੀ ਨਾਲ ਉਸ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਬੀਜੇਪੀ ਨਾਲ ਸੰਪਰਕ ਦੇ ਵਿੱਚ ਨੇ। ਹੁਣ ਇੱਥੇ ਇਹਨੂੰ ਸਮਝਣ ਦੀ ਲੋੜ ਹੈ ਸਟੀਕ ਤਰੀਕੇ ਦੇ ਨਾਲ, ਆਖਿਰ ਮਨਪ੍ਰੀਤ ਇਯਾਲੀ ਦੇ ਬਾਰੇ ਐਵੇਂ ਕਿਉਂ ਕਿਹਾ ਜਾ ਰਿਹਾ ਔਰ ਔਰ ਜੇ ਕਿਹਾ ਜਾ ਰਿਹਾ ਤੇ ਇਹ ਕਿੰਨਾ ਕੁ ਸਹੀ ਤੇ ਕਿੰਨਾ ਕੁ ਗਲਤ ਹੈ। ਹੁਣ ਸ਼੍ਰੋਮਣੀ ਅਕਾਲੀ ਦਲ, ਉਹ ਪਾਰਟੀ ਜਿਹੜੀ ਲੰਮੇ ਸਮੇਂ ਤੱਕ ਬੀਜੇਪੀ ਦੇ ਨਾਲ ਨੌ ਮਾਸ ਦੇ ਰਿਸ਼ਤੇ ਦੇ ਵਿੱਚ ਰਹੀ ਹੈ, ਉਹ ਪਾਰਟੀ ਹੁਣ ਇਹ ਇਲਜ਼ਾਮ ਤਰਾਸ਼ੀ ਕਰ ਰਹੀ ਹੈ ਬਾਕੀਆਂ ਦੇ ਉੱਤੇ ਜਾਂ ਬਾਕੀ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਨਾਕਾਰ ਚੁੱਕੇ ਲੀਡਰ ਨੇ ਉਹਨਾਂ ਦੇ ਉੱਤੇ ਕਿ ਉਹ ਬੀਜੇਪੀ ਦੇ ਸੰਪਰਕ ਵਿੱਚ ਨੇ। ਤੁਸੀਂ ਇੰਨੇ ਇੰਨੇ ਸਾਲ, ਇੰਨੇ ਲੰਮੇ ਸਮੇਂ ਬੀਜੇਪੀ ਦੇ ਸੰਪਰਕ 'ਚ ਰਹੇ ਨੇ, ਇਕੱਠਿਆਂ ਸਰਕਾਰਾਂ ਹੰਢਾਈਆਂ ਨੇ, ਉਸ ਵੇਲੇ ਇਹ ਖਦਸ਼ੇ ਕਿਉਂ ਨਹੀਂ ਜਤਾਏ ਗਏ? ਖੈਰ, ਮਨਪ੍ਰੀਤ ਇਯਾਲੀ ਉੱਤੇ ਜਾਂ ਪੰਜ ਮੈਂਬਰੀ ਕਮੇਟੀ ਦੇ ਉੱਤੇ ਇਹ ਗੱਲਾਂ ਕਹੀਆਂ ਜਾ ਰਹੀਆਂ, ਤਾਂ ਕੀ ਇਹ ਮੰਨ ਲਈਏ ਕਿ ਨਿਰੋਲ ਰੂਪ ਦੇ ਵਿੱਚ ਅਕਾਲੀ ਦਲ ਨਹੀਂ ਚਾਹੁੰਦਾ ਕਿ ਬੀਜੇਪੀ ਦੇ ਨਾਲ ਕੋਈ ਗੱਠਜੋੜ ਹੋਵੇ? ਜੇ ਨਹੀਂ ਚਾਹੁੰਦਾ ਤਾਂ ਫਿਰ ਜ਼ਾਹਿਰ ਹੈ ਕਿ ਉਮੀਦ ਲਗਾਈ ਜਾ ਸਕਦੀ ਹੈ ਕਿ ਆਉਂਦੇ ਸਮੇਂ ਵਿੱਚ ਇੱਦਾਂ ਦਾ ਕੋਈ ਗੱਠਜੋੜ ਵੀ ਵੇਖਣ ਨੂੰ ਵੀ ਨਹੀਂ ਮਿਲੇਗਾ। ਹਾਲਾਂਕਿ ਜੇ ਬੀਜੇਪੀ ਦੇ ਨਾਲ ਕਿਸੇ ਤਰ੍ਹਾਂ ਦੇ ਸੰਪਰਕ ਹੋਣ ਦੇ ਉੱਤੇ ਅਕਾਲੀ ਦਲ ਨੂੰ ਐਡਾ ਹੀ ਇਤਰਾਜ਼ ਹੈ, ਜੇ ਅਕਾਲੀ ਦਲ ਦੇ ਲੀਡਰਾਂ ਨੂੰ ਇਹ ਇਤਰਾਜ਼ ਹੈ ਕਿ ਬੀਜੇਪੀ ਦੇ ਨਾਲ ਸੰਪਰਕ ਰੱਖਿਆ ਜਾ ਰਿਹਾ ਹੈ, ਤੇ ਫਿਰ ਇਹ ਇਤਰਾਜ਼ ਸ਼ਾਇਦ ਪਰਉਪਕਾਰ ਸਿੰਘ ਘੁੰਮਣ ਨੂੰ ਸੁਖਬੀਰ ਸਿੰਘ ਬਾਦਲ ਉੱਤੇ ਵੀ ਹੋਵੇਗਾ, ਕਿਉਂਕਿ ਉਹਨਾਂ ਦੀ ਧੀ ਦੇ ਵਿਆਹ ਦੇ ਮੌਕੇ ਮੈਨੂੰ ਲੱਗਦਾ ਸਾਰੀ ਬੀਜੇਪੀ ਹੀ ਪਾਰਟੀ ਉੱਥੇ ਪਹੁੰਚੀ ਹੋਈ ਸੀ। ਵੱਡੇ ਵੱਡੇ ਲੀਡਰ ਬੀਜੇਪੀ ਦੇ, ਛੋਟੇ ਛੋਟੇ ਲੀਡਰ ਬੀਜੇਪੀ ਦੇ, ਵੱਡੇ ਤੋਂ ਛੋਟਾ ਹਰ ਲੀਡਰ ਉੱਥੇ ਮੌਜੂਦ ਦਿਖਾਈ ਦਿੱਤਾ, ਭਾਵੇਂ ਉਹ ਫਸਟ ਕਲਾਸ ਦੀ ਲੀਡਰਸ਼ਿਪ ਹੋਵੇ, ਸੈਕੰਡ ਕਲਾਸ ਲੀਡਰਸ਼ਿਪ ਹੋਵੇ ਜਾਂ ਬਾਕੀ ਵਰਕਰਸ ਹੋਣ, ਸਾਰੇ ਸੁਖਬੀਰ ਸਿੰਘ ਬਾਦਲ ਦੀ ਧੀ ਦੇ ਵਿਆਹ ਦੇ ਉੱਤੇ ਨਜ਼ਰ ਆਏ ਨੇ। ਫਿਰ ਐ ਤਾਂ ਸੁਖਬੀਰ ਸਿੰਘ ਬਾਦਲ ਵੀ ਸੰਪਰਕ ਵਿੱਚ ਹੈਗੇ ਨੇ ਬੀਜੇਪੀ ਦੇ। ਫਿਰ ਜ਼ਾਹਿਰ ਤੌਰ ਦੇ ਉੱਤੇ ਜੇ ਮਨਪ੍ਰੀਤ ਇਯਾਲੀ ਦੇ ਬੀਜੇਪੀ ਨਾਲ ਸੰਪਰਕ ਹੋਣ ਤੇ ਇਤਰਾਜ਼ ਹੋ ਰਿਹਾ ਪਰਉਪਕਾਰ ਘੁੰਮਣ ਨੂੰ, ਤਾਂ ਸੁਖਬੀਰ ਸਿੰਘ ਬਾਦਲ ਦੇ ਬੀਜੇਪੀ ਦੇ ਨਾਲ ਸੰਪਰਕ ਵਿੱਚ ਹੋਣ ਤੇ ਵੀ ਇਤਰਾਜ਼ ਹੋਵੇਗਾ। ਖੈਰ, ਹੁਣ ਵਾਚਣਾ ਚਾਹੀਦਾ ਹੈ ਕਿ ਕਿੰਨਾ ਕੁ ਸਹੀ ਹੈ, ਕਿੰਨਾ ਕੁ ਗਲਤ ਹੈ। ਹੁਣ ਸਿਧਾਂਤਕ ਤੌਰ ਤੇ ਕਹੀਏ ਜਾਂ ਗੈਰ ਸਿਧਾਂਤਕ ਤੌਰ ਤੇ ਗੱਲਾਂ ਉੱਠ ਜਾਂਦੀਆਂ ਨੇ। ਹੁਣ ਬੀਜੇਪੀ ਨੂੰ ਲੈ ਕੇ ਪੰਜਾਬ ਅੰਦਰ ਜਿਹੜੀ ਪੰਜਾਬ ਦੀ ਕਰਾਊਡ ਹੈ, ਉਹ ਜ਼ਿਆਦਾਤਰ ਨਾ ਪੱਖੀ ਵਤੀਰਾ ਰੱਖਦੀ ਹੈ ਔਰ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਬੀਜੇਪੀ ਦੇ ਨਾਲ ਗੱਠਜੋੜ ਹੋਣ ਨੂੰ ਸਵਾਲੀਆ ਤੌਰ ਦੇ ਉੱਤੇ ਦੇਖਿਆ ਜਾਂਦਾ। ਪਰ ਤਾਂ ਵੀ ਸੈਂਟਰ ਵਿੱਚ ਬੀਜੇਪੀ ਹੈ, ਸੈਂਟਰ ਦੇ ਨਾਲ ਗੱਠਜੋੜ ਹੁਣ ਕਿਸੇ ਦਾ ਤਾਂ ਹੋਵੇਗਾ। ਹੁਣ ਬੀਜੇਪੀ ਜਿਸ ਸਥਿਤੀ ਦੇ ਵਿੱਚ ਹੈ ਜਾਂ ਅਕਾਲੀ ਦਲ ਜਿਸ ਸਥਿਤੀ ਦੇ ਵਿੱਚ ਹੈ, ਇਹ ਇਕੱਲੇ ਜੇ ਚੋਣ ਲੜਦੇ ਹੈ ਤੇ ਇਹਨਾਂ ਵਾਸਤੇ ਜਿੱਤ ਹਾਸਲ ਕਰਨੀ ਸੀਟਾਂ ਦੇ ਉੱਤੇ ਜ਼ਿਆਦਾ ਔਖੀ ਹੋਵੇਗੀ। ਜੇ ਇਕੱਠੇ ਲੜਦੇ ਹੈ ਤਾਂ ਜ਼ਿਆਦਾ ਸੌਖੀ ਵੀ ਹੋ ਸਕਦੀ ਹੈ। ਹਾਲਾਂਕਿ ਇਸ ਗੱਲ ਨੂੰ ਵੇਵ ਆਫ ਨਹੀਂ ਕੀਤਾ ਜਾ ਸਕਦਾ ਕਿ ਨਵੀਆਂ ਭਰਤੀਆਂ ਹੋਈਆਂ ਨੇ ਤੇ ਭਰਤੀਆਂ ਤੋਂ ਬਾਅਦ ਸਥਿਤੀ ਜ਼ਰੂਰ ਬਦਲ ਜਾਵੇਗੀ, ਪਰ ਕਿੰਨੀ ਕੁ ਬਦਲੇਗੀ ਇਹ ਸਮੇਂ ਤੇ ਵੀ ਮੁਨਹਸਰ ਹੈ। ਔਰ ਇਹੋ ਜਿਹੀ ਸਥਿਤੀ ਦੇ ਵਿੱਚ ਜੇ ਅਕਾਲੀ ਦਲ ਸਟਰੋਂਗ ਵੀ ਹੁੰਦਾ ਆ ਤਾਂ ਵੀ ਬੀਜੇਪੀ ਚਾਹੇਗੀ ਕਿ ਰਲ ਕੇ ਲੜਿਆ ਜਾਵੇ। ਜੇ ਅਕਾਲੀ ਦਲ ਓਨਾ ਸਟਰੋਂਗ ਨਹੀਂ ਹੁੰਦਾ ਤਾਂ ਅਕਾਲੀ ਦਲ ਚਾਹੇਗਾ ਕਿ ਬੀਜੇਪੀ ਨਾਲ ਰਲ ਕੇ ਚੱਲੀਏ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਦੋਵੇਂ ਪਾਰਟੀਆਂ ਨੂੰ ਕਿਤੇ ਨਾ ਕਿਤੇ ਇੱਕ ਦੂਸਰੇ ਦੀ ਲੋੜ ਮਹਿਸੂਸ ਹੋ ਸਕਦੀ ਹੈ ਔਰ ਇਹੀ ਹਾਲ ਪੰਜ ਮੈਂਬਰੀ ਕਮੇਟੀ ਵੱਲੋਂ ਭਰਤੀ ਕੀਤੀ ਗਈ ਲੀਡਰਸ਼ਿਪ ਦਾ ਵੀ ਹੋਵੇਗਾ। ਕੱਲ੍ਹ ਨੂੰ ਜੇ ਇਹ ਪੰਜ ਮੈਂਬਰੀ ਕਮੇਟੀ ਵੱਲੋਂ ਭਰਤੀ ਕੀਤੀ ਗਈ ਲੀਡਰਸ਼ਿਪ ਜਿਹੜੀ ਆ ਉਹ ਇੱਕ ਵੱਖਰੀ ਪਾਰਟੀ ਦੀ ਹੋਂਦ ਅਖਤਿਆਰ ਕਰਦੀ ਹੈ ਤੇ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਗੱਠਜੋੜ ਕਿਸੇ ਪਾਸੇ ਤਾਂ ਹੋਵੇਗਾ ਹੀ। ਹੁਣ ਉਹ ਕਿੱਧਰ ਵੱਲ ਨੂੰ ਹੋਵੇਗਾ ਉਹ ਵਕਤ ਤੇ ਮੁਨਹਸਰ ਹੈ। ਪਰ ਪਰਉਪਕਾਰ ਸਿੰਘ ਘੁੰਮਣ ਨੇ ਜਿਹੜੀ ਗੱਲ ਕਹੀ ਹੈ ਉਸ ਉਸ ਉੱਤੇ ਆਪਣੇ ਆਪ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਆ। ਖੈਰ, ਕੀ ਮਨਪ੍ਰੀਤ ਇਯਾਲੀ ਦਰਅਸਲ ਬੀਜੇਪੀ ਦੇ ਸੰਪਰਕ 'ਚ ਨੇ ਜਾਂ ਆਉਂਦੇ ਸਮੇਂ ਵਿੱਚ ਕੀ ਬੀਜੇਪੀ ਦੇ ਨਾਲ ਕੋਈ ਵੱਡਾ ਗੱਠਜੋੜ ਹੋ ਸਕਦਾ ਹੈ, ਇਹ ਵੀ ਅਜੇ ਸਵਾਲਾਂ ਦੇ ਵਿੱਚ ਆ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.